ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ ਗਰਮੀ ਰਹਿਤ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਦੋਵਾਂ ਦੇ ਦੁੱਧ ਮੱਝਾਂ ਵਰਗਾ ਜਮਾਂ ਚਿੱਟਾ। ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
Phone number?
9988568108।
ਇੱਕ ਨੰਬਰ ਦਾ ਕਿੰਨਵਾਂ ਸੂਆ?
ਇਹਦਾ ਪਹਿਲਾ ਸੂਆ ਬਈ।
ਠੀਕ ਹੈ।
ਹਾਂ।
ਕਿੰਨੇ ਕੁ ਦਿਨ ਲੈ ਜੂ?
ਦਿਨ ਵੇਖੋ, 4-5 ਦਿਨ ਤਾਂ ਲੈ ਹੀ ਜਾਣੇ ਬਈ ਇਹਨੇ।
ਦੁੱਧ ਕਿੰਨਾ ਕੁ ਦੇ ਦੂ?
ਦੁੱਧ ਦੇ ਦੂ ਬਈ 10 ਕਿਲੋ।
ਜਾਇਜ਼ ਜਿਹਾ ਮੁੱਲ?
ਜਾਇਜ਼ ਮੁੱਲ ਇਹਦਾ 26,000 ਦੀ ਦੇ ਦਿਆਂਗੇ।
ਕੱਢੀਏ ਫਿਰ। ਇੱਕ ਨੰਬਰ ਪਹਿਲੇ ਸੂਏ ਬਾਈ ਕਹਿੰਦਾ ਸੂੰਦੀ ਆ। ਕਿੰਨੇ ਦਿਨ ਲੈ ਸ਼ਰਨੇ? 4-5 ਦਿਨ ਬਾਈ ਦੱਸਦਾ ਲੈ ਜੂ। 10 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਪਹਿਲਾ ਸੂਆ, ਪਲੂਣ ਵੱਛੀ, ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ 5-6 ਦਿਨ ਬਾਈ ਦੱਸਦਾ ਇਹਨੇ ਲੈ ਜਾਣੇ ਆ।
ਇਧਰੋਂ ਆ ਇੱਧਰ।
4-5 ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕਰ ਲੈਂਦਾ। ਕਰਮਾਂ ਵਾਲੀ ਸੋਹਣਾ ਹਵਾਨਾ ਤਿਆਰ ਕਰਕੇ ਸੂ। 10 ਕਿਲੋ ਦੁੱਧ ਬਾਈ ਦੱਸਦਾ ਪਿਆ ਜੂ। ਥਣ ਚਾਰ ਹੀ ਆ। 26,000 ਦੀ ਬਾਈ ਕਹਿੰਦਾ ਦੇ ਦੇਣੀ ਆ, ਮੁੱਲ ਵੀ ਜਾਇਜ਼ ਹੀ ਆ। ਬਾਕੀ ਜਿਹਦੇ ਪਸੰਦ ਆਊਗੀ ਅਗਲਾ ਆਪਦੀ ਸਮਝ ਨਾਲ ਲੈ ਲੇ। ਥਣ ਚਾਰ ਹੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਹੱਥ ਦੀ ਚਵਾਈ ਵਾਲੇ ਥਣ ਹੈ। ਪਹਿਲਾ ਸੂਆ ਵੱਛੀ ਆ, 5-6 ਦਿਨ ਹਜੇ ਲੈ ਜਾਣੇ ਆ। 10 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਦੁੱਧ ਜਿੰਨਾ ਵੀ ਪਿਆ ਦਿੰਦੀ, ਪਰ ਹੋਊਗਾ ਮੱਝ ਵਰਗਾ ਜਮਾਂ ਚਿੱਟਾ। ਮੁੱਲ ਵੀ ਜਾਇਜ਼ ਹੀ ਆ ਫਿਰ 25-26 ਹਜ਼ਾਰ ਦਾ, ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। ਹਜੇ ਸਾਈਡਾਂ 'ਚ ਵਲ ਢਿੱਲ ਬਾਕੀ ਆ, 4-5 ਦਿਨ ਲੈ ਜੂ, ਸਾਰੀ ਵਲ ਢਿੱਲ ਕੱਢ ਕੇ ਸੂ। ਦੋ ਨੰਬਰ ਦੇ ਬਾਰੇ ਸਰ ਨੇ ਕਹਿੰਦਾ ਮੈਂ ਸੂਆ।
ਦੋ ਨੰਬਰ ਦਾ ਬਾਈ ਦੂਜਾ ਸੂਆ।
ਠੀਕ ਆ।
ਹਾਂ।
ਅੱਗੇ ਵੀ ਦੱਸ ਦੇ।
ਅੱਗੇ ਦੁੱਧ ਇਹ ਦੇ ਦੂਗੀ 13 ਕੁ ਕਿਲੋ ਦੇ ਦੂਗੀ।
ਠੀਕ ਹੈ।
ਹਾਂ।
ਸੂਈ ਵੀ ਹੈ?
ਨਹੀਂ, ਸੂਣ ਵਾਲੀ ਆ ਬਈ।
ਕਿੰਨੇ ਦਿਨ ਲਈ ਫਿਰ ਬੋਲਦਾ ਨਹੀਂ?
ਬਸ ਦਿਨ ਪੂਰੇ ਹੀ ਆ ਇਹਦੇ।
ਠੀਕ ਹੈ।
ਹਾਂ, ਬਸ ਇੱਕ ਦੋ ਦਿਨ ਲੈ ਜੂਗੀ।
ਕਿੰਨੇ ਦੀ ਇਹ?
ਇਹਦਾ 30,000 ਰੁਪਇਆ ਮੁੱਲ।
ਉਹ 26 ਦੀ ਹੈ, 30 ਦੀ?
ਹਾਂਜੀ।
ਛੱਡੀ ਬਾਹਰ ਨੂੰ। ਇੱਕ ਨੰਬਰ 26,000 ਦੀ, ਦੋ ਨੰਬਰ 30,000 ਦੀ। ਇੱਕ ਨੰਬਰ 4-5 ਦਿਨ ਲੈ ਜਾਊਗੀ, ਦੋ ਨੰਬਰ ਬਾਈ ਕਹਿੰਦਾ ਤੁਸੀਂ ਤਿਆਰ ਹੀ ਮੰਨੋ। ਕੋਈ ਇੱਕ ਦੋ ਦਿਨ ਲੈ ਵੀ ਸੂ ਸਕਦੀ ਆ ਤੇ ਕੋਈ ਰਾਤ ਨੂੰ ਸੂ ਵੀ ਸਕਦੀ ਆ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਦਿਨ ਬਾਈ ਦੱਸਦਾ ਪੂਰਾ ਹੀ ਆ।
ਦੋਵੇਂ ਲਾਲ ਰੰਗ ਦੀਆਂ ਵੱਛੀਆਂ। ਇੱਕ ਨੰਬਰ ਪਹਿਲਾ ਸੂਆ, 2 ਨੰਬਰ ਦੂਜਾ ਸੂਆ। ਥਣ ਇਹਦੇ ਵੀ ਸੋਹਣੇ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ। ਦੂਜੇ ਸੂਏ ਸੂੰਦੀ ਆ। ਦੁੱਧ ਕਿੰਨਾ ਕੁ ਬਾਈ ਸਰ ਨੇ?
ਦੁੱਧ ਦੇ ਦੂਗੀ 13 ਕਿਲੋ ਬਈ।
13 ਕਿਲੋ ਦੁੱਧ ਬਾਈ ਦੱਸਦਾ।
ਹਾਂ, ਸੇਵਾ ਸੁਵਾ ਕਰ ਲੂ, 13 14 ਕਿਲੋ ਆਰਾਮ ਨਾਲ ਦੇ ਦੇਣਾ।
ਠੀਕ ਹੈ, ਬਾਈ ਕਹਿੰਦਾ ਜੇ ਕੋਈ ਸੇਵਾ ਸੂਵਾ ਕਰ ਲੂ 13 14 ਕਿਲੋ ਦੁੱਧ ਦੇ ਜੂਗੀ। ਇਹ ਦੇ ਦੇਣੀ ਹੈ 30,000 ਦੀ। ਇੱਕ ਨੰਬਰ 26,000 ਦੀ, 2 ਨੰਬਰ 30,000 ਦੀ। ਜੇ ਕੋਈ ਜੋੜਾ ਲੈ ਲੂ ਫੇਰ ਭੋਰਾ ਕੋਈ 500-700 ਬਾਈ ਵੱਧ ਮਾਨਤਾਨ ਕਰ ਦੂਗਾ। ਛੋੜ ਛਾਪਾ ਕੱਲੇ ਕੱਲੇ ਜੋ ਵੀ ਹੋ ਜਾਊਗਾ, ਤੇ ਜੇ ਕੋਈ ਜੋੜਾ ਲੈ ਲੈਂਦਾ 500-700 ਵੱਧ ਮਾਨਤਾਨ ਹੋ ਜਾਊਗਾ। ਥਣ ਇਹਦੇ ਵੀ ਸੋਹਣੇ ਆ, ਚਾਰ ਹੀ ਥਣ ਆ, ਗੈਪ 'ਚ ਲੱਗੇ ਹੋਏ ਆ। ਦੂਜੇ ਸੂਏ ਸੂੰਦੀ ਆ। ਦੋਵਾਂ ਦੀ ਸੇਮ ਹੀ ਹਾਈਟ ਹੈ, ਸੇਮ ਹੀ ਕਲਰ ਹੈ। ਇੱਕ ਨੰਬਰ ਪਹਿਲਣ ਵੱਛੀ ਆ, 2 ਨੰਬਰ ਦੂਜਾ ਸੂਆ। ਬਿਲਕੁਲ ਸਸਤੇ ਜਿਹੇ ਮੁੱਲ ਦੀਆਂ ਵਹਿੜਾਂ, ਛੋਟੇ ਭਾਅ ਦੀਆਂ ਦੋ ਵਹਿੜਾਂ। ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਦੁੱਧ ਦੋਵਾਂ ਦਾ ਹੀ ਮੱਝਾਂ ਵਰਗਾ ਆਊਗਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।